ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਸਿੰਦਰ ਕੋਲ ਪਹੁੰਚ ਚੁੱਕੇ ਆ। ਬਾਈ ਦਾ ਮਾਲ ਦਾ ਬਹੁਤ ਸੀ ਪਰ ਅਸੀਂ ਲੇਟ ਹੋ ਗਏ ਹਨਾ ਬਾਈ ਜੀ।
ਮਾਲ ਪਤਾ ਕੀ ਆ ਵੀ ਬਾਈ ਯਾਰ ਰੋਕਿਆ ਆ ਵੀ ਆ ਵੀ ਰੁਕਿਆ ਹੀ ਆ ਮਾਲ।
ਹਾਂਜੀ,
ਪਤਾ ਕੀ ਆ ਵੀ ਮਾਲ ਦੀ ਨਾ ਥੋੜੀ ਜਿਹੀ ਸ਼ਾਰਟੇਜ ਆ ਬਾਹਰ, ਤੇ ਮਾਲ ਚੰਗਾ ਮਿਲਦਾ ਘੱਟ ਆ, ਆਉਂਦਿਆਂ ਆਉਂਦਿਆਂ ਵਿਕ ਜਾਂਦਾ।
ਛੋੜ ਆ ਗਈ। ਹਾਂ
ਤੇ ਬਾਕੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ, ਯਾਦ ਭੁੱਲ ਗਿਆ। ਤੇ ਇਦਾਂ ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਆ ਕਰੋ, ਕਿਉਂਕਿ ਇਦਾਂ ਵਾ ਵੀ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਸਾਰਾ ਕੰਮ ਚੱਲਣਾ ਜੀ। ਤੇ ਗੱਲ ਇਦਾਂ ਵਾ, ਹੁਣ ਬਹੁਤੀਆਂ ਗੱਲਾਂ ਆਪਾਂ ਨਹੀਂ ਅੱਜ ਕਰਨੀਆਂ।
ਨਾ ਬਣਾਈਏ, ਹਾਂਜੀ ਜਾਣੀ ਹੈ।
ਤੇ ਆਹ ਨਾ ਆਹ ਕੱਟੀ ਜਿਹੜੀ ਆ, ਇਹ ਬਾਈ ਜੀ ਕਹਿਣ ਘੋਣ ਵਾਲੀ ਗੱਲ ਨਹੀਂ, ਦੋ ਦੰਦ
ਹਾਂਜੀ ਬੱਲੇ ਬੱਲੇ।
ਦੋ ਦੰਦ ਹੈ ਕੱਟੀ, ਤੇ ਦਸ ਕਿਲੋ ਦੁੱਧ ਹੈ।
ਹਾਂਜੀ,
ਇਹ ਤੇ ਕੱਟੀ ਹੈ ਹੀ ਹੈ ਵਾ, ਜੇ ਢਾਈ ਸਾਲ ਚ ਏਡੀ ਕੱਟੀ ਤਿਆਰ ਕਰਨੀ ਹੋਵੇ ਵੇਖ ਵੀ ਹੈਂ ਆਵੇ।
ਪਰ ਬਾਈ ਜੀ ਇੱਕ ਆ ਤੁਸੀਂ ਬਾਈ ਜੀ ਇੱਕ ਗੱਲ ਆ, ਜਿੰਨੀਆਂ ਮਈਆਂ ਲੈ ਕੇ ਦੇ ਆਪਾਂ ਨਾ ਊਸ਼ਾ ਮਾੜੇ ਵੀ ਚਿੱਟੀਆਂ ਹੁੰਦੀਆਂ, ਪਰ ਇਹਦੀ ਕੋਈ ਚਿੱਟੀ ਹੈ ਨਹੀਂ ਹੈ ਜੀ।
ਹਾਂ ਹਾਂ, ਆਹ ਵੇਖ ਲੈ ਆਹ ਵੇਖ ਕੱਟੀ, ਵੇ ਪਛਾੜੀ ਵੇਖਦੀ ਪਿੱਠ, ਵੇ ਪਿੱਠ।
ਕਟਾ
ਇਹ ਚੀਜ਼ ਦਾ ਆਪਣਾ ਹੁੰਦਾ ਵਾ ਵੀ ਇਹਨਾਂ ਚੀਜ਼ਾਂ ਦੇ ਨਾਲ ਹੀ ਬਰੀਡਾਂ ਤਿਆਰ ਹੁੰਦੀਆਂ।
ਪਰ ਇੱਕ ਗੱਲ ਬਾਈ ਜੀ ਨਹੀਂ, ਬਾਹਲੀ ਅੱਤ ਦੀ ਝੋਟੀ ਆ ਤੇ
ਜ਼ਿਆਦਾ ਚੰਗੀ ਆ ਥਣ, ਕੁਆਲਿਟੀ, ਚੋਣ ਚਵਾ।
ਆ ਵੇਖ ਲਓ, ਇਹ ਬਾਹਰ ਇੱਕ ਗੁੱਲੀ ਵੀ ਭੋਰਾ ਜਿੰਨੇ ਵੀ ਹੈ ਨਹੀਂ ਤੇ ਬੜੇ ਮਾਲੀ ਚੰਗੇ ਦੀ ਝੋਟੀ ਹੋਊਗੀ।
ਹਾਂ ਬਈ ਚੰਗੇ ਦੀ ਤੇ ਹੈ ਹੀ ਹੈ, ਹਾਈਟ ਹਾਈਟ ਕਹਿਣ ਵਾਲੀ ਗੱਲ ਨਹੀਂ, ਕਈ ਕਹਿ ਦਿੰਦੇ ਨਾ ਇਦਾਂ ਆਵੇ।
ਹਾਂ ਹਾਂ, ਨਹੀਂ ਬਾਈ ਜੀ ਨਹੀਂ,
ਜੇ ਮੰਨ ਕੇ ਚੱਲ ਨਵਾਉਂਦਿਆਂ ਕੱਛਾਂ 'ਚ ਪਾਣੀ ਨਾ ਜਾਏ ਫਿਰ ਫਾਇਦਾ ਵੀ ਕੀ ਹੈ ਨਵਾਉਣ ਦਾ।
ਨਾ ਉਹ ਨਾ ਫਾਇਦਾ ਹੀ, ਸਹੀ ਗੱਲ ਹੈ।
ਪੂਰੀ ਮਈ ਆ ਉੱਚੀ, ਤੇ ਇਦਾਂ ਦੋ ਦੰਦ ਕੱਟੀ ਢਾਈ ਸਾਲ ਜਿਹੜੇ ਬੰਦੇ ਤਿਆਰ ਕੀਤੀ ਆ ਨਾ, ਮਨ ਛੜਿਆ ਵੀ ਨਹੀਂ ਉਹਦਾ।
ਹਾਂ ਮਾਨਸ ਬਾਕੀ ਗੱਲ ਸਹੀ ਆ।
ਹਾਂ, ਉਹਨੂੰ ਸਲਾਮ ਆ ਜੀ।
ਐ ਥਾਪੀਆਂ ਵੱਜਦੀਆਂ ਇੱਥੇ ਤੇ ਵੱਜਣਗੀਆਂ ਵੀ ਚੀਜ਼ਾਂ ਨੂੰ ਵੱਜਦੀਆਂ ਤੇ ਝੋਟੀ ਸੂ ਸੋਹਣਾ ਸੁਨੱਖੀ ਪੂਰੀ ਖੂਬਸੂਰਤੀ ਪੂਰੀ।
ਥਾਪੀਆਂ ਥਾਪੀਆਂ ਚੀਜ਼ਾਂ ਨੂੰ ਵੱਜਦੀਆਂ ਬਈ। ਹਾਂ ਮੈਂ ਨਾ ਮੈਂ ਨਾ ਸਹੀ ਗੱਲ ਸੰਦੀਪ, ਮੈਂ ਕਰਦਾ ਘੱਟ ਵਾਂ ਥੋੜਾ ਜਿਹਾ ਵੀ ਆਪਾਂ ਨੂੰ ਨਹੀਂ ਹੈ, ਕਿਉਂਕਿ ਸਾਡਾ ਨਾ ਮਾਲ ਵਿਕਦਾ, ਬਾਬੇ ਨਾਨਕ ਦੀ ਮਿਹਰ ਆ, ਵਿਕਣਾ ਤੇ ਇੰਨਾ ਹੀ ਆ, ਨਹੀਂ ਤੇ ਇਹ ਫੁਲਕਾਰੀਆਂ ਪਾਉਣ ਵਾਲੀਆਂ ਚੀਜ਼ਾਂ ਹੈ।
ਹਾਂਜੀ ਹਾਂਜੀ ਬਿਲਕੁਲ। ਤੇ ਬਾਈ ਜੀ ਇੱਕ ਗੱਲ ਹੋਰ ਆ, ਸਾਡੇ ਨਾ ਬੋਲ ਬੋਲ ਕੇ ਜ਼ੁਬਾਨ ਸਾਡੀ ਫਿਸਲਣ ਲੱਗ ਗਈ ਆ।
ਹਾਂ, ਉਹ ਕਿਹੜਾ ਮੁੱਲ ਪਾਉਂਦੇ ਲੋਕ ਹਾਂ, ਜਿੰਨਾ ਮਰਜ਼ੀ ਫਿਸਲ ਜਾਓ ਤੁਸੀਂ ਫਿਸਲਣਾ ਹੈਂ।
ਹਾਂ ਬਿਲਕੁਲ ਜੀ ਬਿਲਕੁਲ। ਹਾਂ ਪਰ ਨਹੀਂ, ਅੱਜ ਅੱਜ ਮਨ ਖੁਸ਼ ਹੋ ਗਿਆ ਝੋਟੀ ਦੇ।
ਹਾਏ ਮਨ ਖੁਸ਼। ਤੇ ਇੱਕ ਗੱਲ ਹੋਰ ਆ, ਇਹ ਰੇਟ ਵੀ ਮਨ ਨਹੀਂ ਖੁਸ਼ ਕਰ ਦੇਣਾ।
ਹਾਂਜੀ, ਅੱਜ ਕਰਾ ਹੋਵੇ ਮੇਰੇ ਗੁਰਸਿੰਦਰ।
ਰੇਟ ਵੀ ਇਹੋ ਜਿਹਾ ਮੰਨ ਵੀ ਮੇਰੇ ਆ ਵੀਡੀਓ ਵਾਵਾ ਦਿਨਾਂ ਪਿੱਛੋਂ ਪਈ ਆ।
ਹਾਂਜੀ,
ਰੇਟ ਇਦਾਂ ਦਾ ਵਾ ਵੀ ਬਸ ਛੂ ਛੜਾਕੀ ਪਹਿਲਾ ਫੋਨ ਆਊਗਾ ਤੇ ਇਹੋ ਜਾਊਗੀ।
ਅੱਛਾ ਜੀ, ਆਪਾਂ ਅੱਜ ਮੈਂ ਨਹੀਂ ਕਢਾਣੇ, ਨਾ ਹੀ ਕਢਾਣੇ ਨੇ ਆਪਾਂ, ਸ਼ਰਤਾਂ ਆਪਾਂ ਕਢਾਣਾ, ਆਪਾਂ ਆਪਾਂ ਵੀ ਛੱਡਦਾ ਪਰ ਕੋਈ ਛੱਡਦਾ ਫਿਰ ਕਹਿੰਦਾ ਰਹਿ ਲੈ ਯਾਰ ਲੋੜ ਹੀ ਨਹੀਂ।
ਹਾਂ, ਕਿਉਂਕਿ ਕੱਟੀ ਹੈ ਨਹੀਂ ਨਾ ਘਟਾਉਣੇ, ਮੈਂ ਘਟਾਉਣ ਵਾਲਾ ਕੰਮ ਹੀ ਨਹੀਂ ਕਰਨਾ, ਮੈਂ ਘਟਾਉਣ ਵਾਲਾ ਕੰਮ ਨਹੀਂ ਕਰਨਾ। ਹਾਂ ਹਾਂ,
ਤੁਸੀਂ ਪੱਕਾ ਇੱਕ ਦੱਸ ਬਾਈ ਨੇ ਦੇਣੀ, ਛੋੜ ਹੀ ਕਰਨੀ ਆ, ਛੋੜ ਕਰ।
ਮੈਂ ਮੈਂ ਛੋੜ ਆਪ ਕਰ, ਮੈਂ ਕਰਨ ਲੱਗਾ।
ਅੱਛਾ ਦੱਸੋ
ਹਾਂ, ਇਹ ਡੇਢ ਲੱਖ ਮੁੱਲ ਹੈ, ਪੰਜਾਹ ਹਜ਼ਾਰ ਰੁਪਏ ਛੋਟ ਆ, ਬਾਕੀ ਕੀ ਬਚਿਆ ਲੱਖ।
ਬਾਕੀ ਲੱਖ ਬਚਿਆ, ਉਹ ਚੋਂ ਦੋ ਛੋਟ ਆ।
ਲੱਖ ਬਚਿਆ। ਬਾਈ ਜੀ ਇੱਕ ਕਮਾਲ ਹੋ ਗਈ, ਇਹ ਕੀ ਚੱਕਰ ਹੈ
ਚੱਕਰ ਕੀ ਆ, ਸਾਨੂੰ ਉਹ ਦਾਤਾ ਦਿੰਦਾ ਵਾ, ਅਸੀਂ ਗਾਂਹ ਦੇ ਦੇਣੀਆਂ। ਸਾਡੀ ਮੈਂ ਇਹ ਲੋਕ ਕਹਿੰਦੇ ਨਾ ਕਮਾਈ ਉਹ ਜੇ, ਇਹਨਾਂ ਵਿੱਚ ਸਾਡੀ ਕਮਾਈ ਆ,
ਬਾਈ ਜੀ? ਫਿਰ ਮੈਂ ਹੀ ਲੈ ਜਾ,
ਤੁਸੀਂ ਲੈ ਜਾਓਗੇ। ਸਹੀ ਗੱਲ ਹੈ ਕਿ ਨਹੀਂ?
ਕਮੈਂਟ ਤਾਂ ਆਈ ਨਹੀਂ ਕਿ ਸੰਦੀਪ ਕੋਲ ਲੈ ਜਾ।
ਚੀਜ਼ ਹੈ ਨਾ ਬਾਈ, ਇਹ ਤੇ ਖੜਨੀ ਖੜਨੀ ਆ।
ਹਾਂ,
ਆਹ ਕੱਟੀ ਵੇ ਬਰੀਡ
ਪਰ ਇੱਕ ਗੱਲ ਆ, ਅੱਜ ਵੇਖੋ ਹੁਣ
ਹਾਂ ਵੇ ਇੱਥੇ ਬਾਈ ਪੂਰੀ ਨਾ ਨੇੜੇ ਲਿਆ ਕੇ ਨਾ ਪੂਰੀ ਐ ਮਤਲਬ ਵਿਖਾ
ਤੇ ਅਠਾਨਵੇਂ ਹਜ਼ਾਰ ਦੀ ਝੋਟੀ ਦੇ ਕੇ ਵਿਖਾਵੇ ਕੋਈ, ਇਹ ਵੀ ਗੱਲ ਨਹੀਂ।
ਹਾਂ ਦੇ ਵਿਖਾਵੇ। ਹੁਣ ਕਹਿੰਦੇ ਨਾ ਵੀਡੀਓ ਦੇ ਇਹ ਕੰਮ ਚੱਲਦਾ, ਕੰਮ ਤੇ ਨਾ ਬੋਲਦਾ ਵਾ, ਨਾ ਬੋਲਦਾ, ਨਾ ਬੋਲੂਗਾ ਵੀ ਹਾਂ ਕਿਸੇ ਅੱਡੇ ਤੋਂ ਲੈ ਕੇ ਆਇਆ।
ਹਾਂ ਬਿਲਕੁਲ ਬਿਲਕੁਲ, ਨਾ ਬੋਲਦਾ ਨਾ ਬੋਲਦਾ। ਲੈ ਕੇ ਆਏ ਆ ਦੋ ਦੰਦ ਆ ਤੇ ਝੋਟੀ ਕਹਿਣ ਨੂੰ ਡੇਢ ਦੀ ਵਿਕਦੀ ਆ।
ਵੇਖੋ ਝੋਟੀ ਸਿਰਫ ਦੋ ਦੰਦ, ਹਾਂ ਦਸ ਦਸ ਕਿਲੋ ਦੁੱਧ, ਡੇਢ ਲੱਖ ਰੁਪਈਆ ਮੁੱਲ, ਇੱਕ ਸੱਠ, ਇੱਕ ਮਤਲਬ ਮੰਨ ਕੇ ਚੱਲੋ ਇੱਕ ਸੱਠ ਤੇ ਕਰਨਾ ਹੀ ਕਰਨਾ ਨਾ, ਡੇਢ ਤਾਂ ਪੁੱਠੇ ਹੱਥ ਦਾ ਵਾ ਮੁੱਲ, ਕਰਨਾ ਹੀ ਕਰਨਾ।
ਨਹੀਂ ਕਰਨਾ ਹੈ ਬਿਲਕੁਲ। ਹਾਂ ਨਹੀਂ ਠੀਕ ਹੈ ਬਾਈ ਜੀ। ਫਿਰ
ਤੇ ਅਸੀਂ ਛੋਟੀ ਜਿਹੀ ਕਮਾਈ ਰੱਖ ਕੇ ਇਸ ਵੀਡੀਓ ਦਾ ਮਾਣ ਹੈ ਭਰਾ ਦਾ ਵੀ ਜਦੋਂ ਆਉਂਦਾ ਸਾਡਾ ਦਿਲ ਹੀ ਨਹੀਂ ਕਰਦਾ ਵੀ ਆਖੀਦਾ ਵੀ ਚੱਲ ਕਮਾਈ ਥੋੜੀ ਦੇ ਦੇ, ਕਮਾਈ ਕਰਨੀ।
ਤੇ ਦੂਜੀ ਗੱਲ ਇਹ ਆ, ਨਾਲੇ ਕਮਾਈ ਕਰਨੀ ਆ ਤੇ ਕਰਕੇ ਦੇਣੀ ਕਿ ਨਹੀਂ ਜੀ?
ਆਹ ਵੇਖ ਸੰਦੀਪ, ਵੇਖ ਬੱਚਾ, ਇਹ ਉਹਨਾਂ ਕੋਲ ਲਈ ਆ ਜਿੰਨਾ ਕੋਲ ਰੁਸਤਮੇ ਕੋਲ ਉਹਦੀ ਦੀ ਨਹੀਂ ਲਈ ਝੋਟੀ, ਉਹਨਾਂ ਕੋਲੋਂ ਬੰਦਿਆਂ ਕੋਲ ਲਈ ਆ।
ਹਾਂਜੀ ਹਾਂਜੀ, ਪਹਿਲਾ ਸੂਆ ਜੀ, ਦੋ ਦੰਦ।
ਦੋ ਦੰਦ, ਇਹ ਚਾਰ ਦੇ ਅਜੇ ਇਹਨੇ ਪੁੱਟੇ ਆ, ਮਾੜੇ ਮਾੜੇ ਰੱਖੇ ਆ।
ਵਾਹ, ਤੇ ਆ ਵੇਖੋ।
ਇਹ ਅੱਜ ਚੌਥਾ ਦਿਨ ਇਹਨੂੰ ਸੂਈ ਨੂੰ ਆ, ਅੱਠ ਕਿਲੋ ਦੁੱਧ ਵਾ ਤਿਆਰ।
ਹਾਂਜੀ, ਵਾਹ ਜੀ ਵਾਹ।
ਵੇਖ ਕੱਟੀ ਤੇ ਆਹ ਵੇਖ ਨਾ, ਐਵੇਂ ਨਹੀਂ ਨਾ ਤਿਆਰ ਹੁੰਦੀਆਂ, ਕਹਿ ਦਈਦਾ।
ਤੇ ਟਾਈਮ ਸਾਢੇ ਦਸ ਦਾ ਟਾਈਮ ਸਾਰਾ ਆ, ਐਵੇਂ ਨਹੀਂ ਤਿਆਰ ਹੁੰਦੀਆਂ ਇਹ, ਐ ਜਾਣੀਆਂ।
ਆ ਵੇਖ, ਆ ਵੇਖ, ਆ ਵੇਖ, ਆ ਵੇਖ ਨਾ, ਫਿਰ ਬਰੀਡਾਂ ਨੇ। ਆ ਬੱਚਾ ਲਾਉਣਾ ਵਾ ਇਹਨੂੰ, ਮੈਂ ਮਾੜਾ ਲਾ ਕੇ ਨਾ ਬੱਚਾ ਤੇ ਵਿਖਾਉਣਾ ਵਾ, ਮੈਂ ਬੱਚਾ ਲਾ ਕੇ ਵਿਖਾਉਣਾ ਭਾਈ, ਜ਼ਿਆਦਾ ਚੰਗੀ ਕੱਟੀ ਆ।
ਕੋਈ ਨਹੀਂ ਲਾਓ, ਤੋਰੀਏ ਪਹਿਲਾਂ ਚਲੋ ਕੋਈ ਬਾਹਰ ਲਾਓ ਲਾਓ ਲਾਓ। ਪਰ ਝੋਟੀ ਵੀ ਬੜੀ ਸੋਹਣੀ ਆ, ਬਰੀਕ ਬੂਥੀ ਆ, ਵੇਖੋ ਪਿਓਰ ਮੋਹਰਾ ਪਿਆ।
ਆਹ ਵੇਖੋ, ਇੱਥੇ ਆਇਓ, ਆ ਵੇ, ਆਹ ਵੇਖੋ ਕਿਨਾਰੀ ਵਾਲਾ ਥਣ, ਪਿਓਰ ਮੋਹਰਾ, ਜਿਹਨੂੰ ਕਹਿੰਦੇ ਹੁੰਦੇ ਨਾ ਵੀ ਮੋਹਰਾ ਚੀਜ਼ ਆ ਹੁੰਦੀ, ਉਹ ਚੀਜ਼, ਉਹ ਨਿਸ਼ਾਨੀ।
ਹਾਂ ਆ ਦੇਖ, ਆ ਵੇਖੋ। ਹਾਂ ਹਾਂ, ਮੋਹਰਾ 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 ਜੀ, ਮੋਹਰਾ ਮੋਹਰਾ। ਹੁਣ ਵੇਖੋ ਜੀ ਇੱਦੋਂ ਉੱਪਰ ਤਾਂ ਹੁਣ ਮੇਰੇ ਸਾਹਮਣੇ ਐਂਡ ਆ।
ਕੱਲ ਆਪਾਂ ਨੂੰ ਤੁਹਾਨੂੰ ਹੁੰਦਾ ਨਾ ਵੀ ਕੱਲ ਦਰਸ਼ਨ ਮੇਲਾ ਹੋ ਜਾਂਦਾ, ਕੱਲ ਕੱਟੀਆਂ ਹੋਰ ਬੜੀਆਂ ਦੋ ਤਿੰਨ ਚੰਗੀਆਂ ਤੇ ਉਹ ਵੇਖ ਜਾਂਦਾ ਮਾਲ।
ਹਾਂਜੀ, ਅੱਛਾ ਜੀ।
ਹੁਣ ਮਤਲਬ ਵੀ ਮਾਲ ਇੱਥੇ ਥੱਲੇ ਮਾਰ, ਮਾਲ ਦੀ ਸ਼ਾਰਟੇਜ ਆ ਥੋੜੀ ਜੀ, ਉਹਦਾ ਕਰਕੇ ਆਵਾਜਾਈ ਚੱਲ ਰਹੀ ਸੀ।
ਨਹੀਂ ਨਹੀਂ ਚਲੋ ਵਧੀਆ ਬਾਈ ਜੀ ਵਧੀਆ। ਹੂੰ
ਹੈਂ ਥੱਲੇ ਮਾਰ ਦੇ ਥੋੜਾ ਬੱਚਾ ਲੱਗ।
ਨਹੀਂ ਨਹੀਂ, ਬੜਾ ਬੜੀਆਂ ਸੋਹਣੀਆਂ ਝੋਟੀਆਂ ਬਾਈ ਜੀ ਏਦਾਂ।
ਹਾਂ, ਕਿਉਂਕਿ ਮੈਂ ਨਾ ਆਦਤ ਪਈ ਆ। ਹੁਣ ਇੱਕ ਗੱਲ ਹੋਰ ਆ, ਇਹ ਵੀਡੀਓ ਦੇ ਥਰੂ ਹੁਣ ਹੋਰ ਵੀਰ ਨੂੰ ਵੀ ਅੱਗੇ ਗੱਲ ਕਰਨ ਡਿਆ ਸੀ ਮੈਂ ਵੀ ਚਲੋ ਅੱਜ ਵੀਡੀਓ ਪੈ ਗਈ, ਜੇ ਅੱਜ ਪਾਉਣੀ ਅੱਜ ਹੀ ਪਾ ਛੱਡੋ, ਦੋ ਤਿੰਨ ਵਜੇ ਨਾਲ ਭਾਵੇਂ ਪਾ ਦਿਓ, ਵਿਕ ਜਾਣਾ ਮਾਲ।
ਠੀਕ, ਕੋਈ ਨਹੀਂ। ਹਾਂਜੀ
ਪਰਸੋਂ ਜੋ ਨੂੰ ਤੁਹਾਨੂੰ ਮੈਂ ਫੇਰ ਸੱਦ ਲੈਣਾ।
ਬਸ ਠੀਕ ਆ।
ਲੋਕ ਕਹਿੰਦੇ ਮਾਲ ਨਹੀਂ ਮਿਲਦਾ, ਆਪਾਂ ਤਿੰਨ ਹੋਰ ਲਈਆਂ
ਉਹ ਆ ਜਾਣੀ ਪਰ ਗੱਡੀ ਖਰਾਬ ਹੋ ਗਈ ਆਪਣੀ।
ਉਹਨਾਂ ਕਰਕੇ ਨਹੀਂ ਮੈਂ ਅੱਜ ਹੀ ਅੱਜ ਹੀ ਚਾੜਨੀ ਹੈ।
ਹਾਂ ਆ ਚਾੜਨੀ ਹੈ, ਖਿੱਚ ਕੇ ਰੱਖੋ ਬਾਈ ਜੀ, ਖਿੱਚ ਕੇ ਰੱਖੋ ਕੰਮ ਬਸ।
ਉਹਨੇ ਗੱਡੀ ਨੇ ਕੰਮ ਖਰਾਬ ਕਰਤਾ ਜੀ। ਚੰਗੀਆਂ ਕੱਟੀਆਂ ਇਹ ਟੌਪਰ, ਮੈਂ ਕਹਿੰਦਾ ਵੀ ਉਹ ਦਾਦੇ ਨੇ ਕਿਰਪਾ ਕਰਨੀ ਆ, ਅਸੀਂ ਨਹੀਂ ਕਰਦੇ ਹੁੰਦੇ, ਅਸੀਂ ਆਪਣੇ ਤੇ ਗਾਹ ਨੂੰ ਨਾਂ ਨਹੀਂ ਲੈਂਦੇ।
ਹਾਂ ਬਸ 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 ਬਸ।
ਪਰ ਇਹੋ ਜਿਹੀਆਂ ਚੀਜ਼ਾਂ ਜੇ ਲੱਭਣ ਜਾਂਦੇ ਆ ਨਾ ਬਈ, ਜਿਹਨੇ ਬਰੀਡ ਬਰੂਡ ਤਿਆਰ ਕਰਨੀ ਹੋਵੇ, ਘਰੇ ਰੱਖਣਾ ਮਾਲ, ਵੇਖ ਚੀਜ਼ ਬਣਦੀ।
ਹਾਂਜੀ ਹਾਂਜੀ,
ਇਹਨੇ ਨਾ ਆਪਣਾ ਆਪ ਪਤਾ ਕਦੋਂ ਦੱਸਣਾ, ਜਦੋਂ ਪਸਮਾ ਪਾਊਗੀ।
ਸਮਾ ਪਾਓ।
ਇਹਨੇ ਦੱਸਣਾ ਵਾ ਵੀ ਮੈਂ ਹੈਗੀ ਆ, ਮੈਨੂੰ ਕਿਉਂ ਇਹਨਾਂ ਨੇ ਇਹ ਨਸਲ ਕਹਿਣ ਡਏ ਇੰਨੀ ਡਬਲ ਕਰ ਦਿੰਦੇ ਏਡੇ ਏਡੇ ਥਣ ਬਣਾਉਂਦੀ ਆ।
ਹੂੰ ਮੈਂ ਹਾਂ ਸਹੀ ਸਹੀ
ਘਰ ਰੱਖਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਆ।
ਚਾਹੀ ਚਾਹੀਦੀ ਬਾਈ ਜੀ ਬਿਲਕੁਲ।
ਤੇ ਬਾਕੀ ਅਸੀਂ ਤਾਂ ਵੀਰੇ ਉਹੀ ਆ ਵੀ ਸਾਨੂੰ ਤੇ ਕਮਾਈ ਥੋੜੀ ਆ ਬਹੁਤੀ ਆ, ਅਸੀਂ ਇਹਨਾਂ ਤੋਂ ਰੋਟੀ ਖਾਣ ਦੇ।
ਰੋਟੀ ਖਾਣਾ, ਬਿਲਕੁਲ ਜੀ ਬਿਲਕੁਲ।
ਹਾਂ, ਤੇ ਕੋਸ਼ਿਸ਼ ਇੱਕ ਗੱਲ ਦੀ ਹੋਰ ਆ, ਲੋਕ ਕਹਿੰਦੇ ਆ ਨਾ ਵੀ ਹੁਣ ਵੀ ਅਸੀਂ ਆਪਣੇ ਚੈਨਲਾਂ ਦੇ ਉੱਤੇ ਵੀ ਅਸੀਂ ਹੁਣ ਬੜਾ ਮਾਲ ਸਾਫ਼ ਵੇਚਣ ਡੈ ਪਏ ਆ।
ਹੂੰ
ਅਸੀਂ ਆਪਣੇ ਨਹੀਂ ਬਣਾਏ, ਪਰ ਅਸੀਂ ਤੇਰੇ ਚੈਨਲ ਤੇ ਇਹ ਗੱਲ ਕਹਿੰਦੇ ਆ ਵੀ ਪਰਮਾਤਮਾ ਦੀ ਕਿਰਪਾ ਵਾ, ਤੂੰ ਕਦੀ ਦੱਸ ਵੀ ਸਾਡਾ ਤੈਨੂੰ ਫੋਨ ਗਿਆ ਹੋਵੇ ਵੀ ਉਹ ਬੰਦੇ ਨੇ ਸਾਨੂੰ ਆਹ ਗਲਤ ਕੰਮ ਕਰਨ ਗੱਲ ਕਹਿ, ਠੀਕ ਹੈ ਨਾ?
ਨਹੀਂ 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 ਬਿਲਕੁਲ ਨਾ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਕਹਿਣ ਦੀ ਤਾਂ ਗੱਲ ਹੋਰ ਹੁੰਦੀ ਵੀ ਰਾਜ ਦਾ ਮਾਰ ਮਾਰ ਵੇਖ ਅੱਗੇ ਵੇਖ ਹੁਣ ਹੁਣ ਮੇਰਾ ਭਰਾ ਵੇਖ, ਗੱਲ ਨੇੜੇ ਲਾ ਨੇੜੇ
ਹਾਂਜੀ ਹਾਂਜੀ। ਆ ਇਹ ਇਧਰ ਆਓ ਕੈਮਰਾਮੈਨ, ਪਰ ਇੱਕ ਮਿੰਟ ਇੱਧਰ ਆਓ ਕਰਾਂ ਜੀ, ਮੈਂ ਵਿਖਾਣਾ ਤਾਂ ਆ।
ਵੇਖ, ਕੱਢਦੀ ਕੱਢਦੀ ਕਿ ਨਹੀਂ ਕੱਢਦੀ ਨਾ ਤੇ ਦੋਂਦੀ ਕੱਟੀ ਆ ਧਾਰ ਵੀ ਪੂਰੀ ਮੈਂ ਵੇਖ ਕੇ ਘੱਲਾਂਗਾ ਕਿ ਇਦਾਂ ਥੋੜੀ ਆ।
ਹੁਣ ਵੇਖੋ ਇਹ ਥਣ ਵੇਖੋ, ਦੋ ਦੰਦ। ਹਾਂਜੀ, ਕੱਢ ਦੇ ਕੱਢ, ਆਵੇ ਆ ਦੇਖ। ਹਾਂ
ਆ ਆ ਵੇਖੀ ਮੇਰਾ ਭਰਾ,
ਹਾਂ ਆ ਨਹੀਂ ਬਾਈ ਜੀ, ਠੀਕ ਹੈ ਜੀ।
ਮੋਟੀ ਉਂਗਲ ਉਂਗਲ ਚਵਾਈ ਪੂਰੀ ਫੁੱਲ।
ਮੋਟੀ ਮੋਟੀ ਮੋਟੀ,
ਠੀਕ ਹੈ ਜੀ।
ਮੈਂ ਨਾ ਨਜ਼ਾਰੇ ਬੱਧੇ ਜੀ।
ਲੈ ਵੀ ਲੈ, ਮੈਂ ਚੀਜ਼ਾਂ ਨੇ ਪਈਆਂ,
ਖੋਲੋ ਜੀ ਹੁਣ ਵੇਖੋ ਨਾ ਚੀਜ਼ਾਂ, ਪਰ ਹੁਣ ਜੇ ਤੁਸੀਂ ਇਹ ਵੀ ਲੈਂਦੀ ਆ ਨਾ ਫਿਰ ਬਸ ਹਾਂ ਫੇਰ ਤਾਂ ਲੈ ਹੀ ਨਹੀਂ ਸਕਦੇ।
ਚੀਜ਼ਾਂ ਨੇ ਜੇ ਨਿੰਦੀਆਂ ਇਹ ਨਿੰਦਣਗੇ ਤਾਂ ਫਿਰ ਤਾਂ ਲੈ ਹੀ ਨਹੀਂ ਸਕਦੇ, ਫਿਰ ਉਹ ਗੱਲਾਂ ਵਾਲੇ ਨੇ।
ਇਹ ਝੋਟੇ ਹੁਣ ਕਿੱਥੇ ਲਿਆ ਸਕਦੇ ਆ? ਮੈਂ ਆਈ ਨੇ ਮੁੱਲ ਹੀ ਕੁਛ ਨਹੀਂ ਕੀਤਾ।
ਹਾਂ, ਦੇਸੀ ਦੇਸੀ ਪਾ ਕੇ ਚੀਜ਼ਾਂ ਤੇ ਲੋਕ ਕਹਿ ਦਿੰਦੇ ਆ ਉਹ ਕਰਤਾ ਇਹ ਕਰਤਾ।
ਹਾਂ ਹਾਂ, ਮੁੱਲ ਹੀ ਕੁਛ ਨਹੀਂ ਹੋਇਆ ਜੀ ਪਰ।
ਆ ਵੇ ਵੇ ਪਰਸੋਂ ਦੀ ਚੌਥ ਦੀ ਸੂਈ, ਅੱਠ ਕਿਲੋ ਬੌਲਾ ਜੀ।
ਹਾਂਜੀ ਹਾਂਜੀ।
ਬਾਅਦ ਚ ਵੀਡੀਓ ਦੇ ਉੱਤੇ ਕੋਈ ਕਵੇ ਵੀ ਆ ਤੁਸੀਂ ਦੱਸ ਦੱਸਿਆ ਨਹੀਂ ਜਾਂ ਗੱਲ ਕੀਤੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਆ ਵੇਖੋ, ਆਓ ਇੱਧਰ ਵੇਖੋ ਵੀਰ, ਹੁਣ ਮਾਰੋ ਇੱਧਰ
ਆ ਦੇਖ, ਲੰਮੀ ਲੰਮੀ ਤੋਰ ਮਾੜਾ ਜਿਹਾ। ਆ ਵੇਖੋ ਹੁਣ, ਹੁਣ ਵੇਖੋ ਚਮਕ ਵੇਖੋ ਝੋਟੀ ਦੀ ਕਿੰਨੀ ਆ।
ਚਮਕ ਪੈ, ਹਰ ਚੀਜ਼ ਪਰਮਾਤਮਾ ਨੇ ਬਣਾ ਬਣਾ ਕੇ ਲਾਈ ਆ, ਕਹਿਣ ਕੋ ਦੀ ਗੱਲ ਥੋੜੀ।
ਹਾਂ ਬਿਲਕੁਲ ਜੀ।
ਇੱਥੇ ਲਾ ਫੋਟੋ ਮੇਰਾ ਭਰਾ ਵੇ,
ਆ ਇੱਕ ਖਿੱਚੋ ਫੋਟੋ, ਚੱਲ ਨਾਲ ਕੋਈ ਨਹੀਂ, ਖਿੱਚੋ। ਚਲੋ ਸਾਰੀਆਂ ਚੀਜ਼ਾਂ ਘਰ ਘਰ ਬਣੀਆਂ।
ਚੀਜ਼ਾਂ ਘੜ ਘੜ ਕੇ ਲਾਈਆਂ
ਹਾਂ ਆ ਬਸ ਠੀਕ ਹੈ ਭਾਜੀ। ਹੁਣ ਮੁੱਲ ਵੀ ਵੇਖਿਆ ਜੀ, ਹੁਣ ਹੁਣ ਵੇਖੋ ਹੁਣ ਇਹ ਇੱਕ ਮਿੰਟ ਇੱਕ ਮਿੰਟ, ਅਠਾਨਵੇਂ ਦਾ ਮੁੱਲ ਕੀਤਾ, ਕੋਈ ਰਾਇ ਲਾਈ ਨਹੀਂ ਲਾਈ ਨਾ, ਲਾ ਲਾਣੀ ਨਹੀਂ ਆਪਾਂ।
ਸੰਦੀਪ ਮੁੱਲ ਇਹਦਾ ਵੀ। ਹਾਂ ਹਾਂ, ਨਾ ਨਹੀਂ ਲਾਈ, ਲਾਉਣ ਦਿੱਤਾ ਹੀ ਨਹੀਂ ਮੈਂ। ਦੱਸੇ ਮੈਨੂੰ ਕੋਈ ਕਰਕੇ ਵੀ ਆਹ ਦੇ ਆਹ ਦਵੇ ਦਵੇ ਕੋਈ।
ਹਾਂ ਹੁਣ ਛੋੜ ਹੀ ਹੋਣੀ ਆ ਬਾਈ, ਬੜਾ ਸੌ ਕਰ ਦੇ ਦੋ ਸੌ।
ਅੱਛਾ ਜੀ, ਇਹਦੀ ਗੱਲ ਹੈ, ਉਹ ਆਪਣੀ ਥਾਂ ਸਹੀ ਹੈ, ਇਹ ਆਪਣੀ ਥਾਂ ਸਹੀ ਹੈ, ਠੀਕ ਹੈ ਜੀ।
ਹਾਂਜੀ ਹਾਂ ਬਿਲਕੁਲ ਬਿਲਕੁਲ।
ਤੇ ਗੱਲ ਏਦਾਂ, ਮੁੱਲ ਇਹਦਾ ਮੈਂ ਇੱਕ ਵੀਹ ਪੰਦਰਾਂ ਕਰਦਾ,
ਹਾਂਜੀ
ਪਰ ਮੁੱਲ ਨਹੀਂ, ਇਹ ਉਹਦੇ ਬਰਾਬਰ ਹੀ ਆਪਾਂ ਦੇ ਦਾਂਗੇ
ਐਂ ਐਂ ਹੀ ਉੱਡਣੇ ਆ ਇਹ, ਐਂ ਹੀ ਉੱਡਣੇ ਆ ਇਹ,
ਵੀਡੀਓ ਦੇ, ਸਿਰਫ ਅੱਜ ਵੀਡੀਓ ਤੇ। ਇਹ ਹੁਣ ਇਦਾਂ ਹੀ ਹੈ, ਐਂ ਹੀ ਕਰਿਆ ਕਰਨਾ।
ਇਹ ਹਵਾ ਬਣ ਕੇ ਜਾਣੀ ਆ।
ਇਹ ਹੁਣ ਆਉਣ ਵਾਲੇ ਆਉਣ ਵਾਲੇ ਸਮੇਂ 'ਚ ਪਰਸੋਂ ਜਦੋਂ ਤੋਂ ਆਉਣਾ, ਪਰਸੋਂ ਵੀ ਇਹਦੋਂ ਚੰਗੀ ਕੁਆਲਿਟੀ ਦੀਆਂ ਚੰਗੀਆਂ ਝੋਟੀਆਂ ਦੇਵਾਂਗੇ ਤੇ ਫਿਰ ਰੇਟ ਇੰਨੇ ਹੀ ਹੋਣਗੇ।
ਹੈਂ ਹਾਂਜੀ। ਆ ਗੱਡੀ ਹੁਣ ਜਾਂਦੀ ਵੇਖੀ ਕਿਵੇਂ ਛਾਲਾਂ ਮਾਰਦੀ ਹੈ ਨਾ ਜੀ।
ਹਾਂ, ਇਹ ਵੇਖ ਨਾ ਮੇਰਾ ਭਰਾ, ਲਿਖਾਓ ਵੇਖਣ ਵਾਲਾ ਤਾਂ ਕਹਿ ਦਿੰਦਾ।
ਹਾਂ ਨਹੀਂ ਭਾਜੀ, ਮੈਂ ਵੇਖ ਵੇਖ ਦੀ ਨਹੀਂ ਹੁਣ ਵੇਖੋ, ਲੈ ਦੱਸੋ ਜੀ, ਇਹ ਸਭ ਨੂੰ ਪਤਾ ਕੋਈ ਭਾਜੀ ਹੁਣ ਦੇ ਟਾਈਮ ਕੋਈ।
ਹਾਂ ਵੇਖੋ, ਹਾਂ ਵੇਖੋ ਬਾਈ ਕੱਟੀ, ਇਹੋ ਜੀ ਕੱਟੀ ਦਾ ਬਾਈ ਇੱਕ ਗੱਲ ਹੈਗੀ ਆ, ਮੈਂ ਵੀਡੀਓ ਦੇ ਥਰੂ ਇਹ ਗੱਲ ਕਹਿਣਾ, ਮੰਡੀ ਦੇ ਵਿੱਚ ਵੜ ਜਾ, ਮੰਡੀ ਦੇ ਵਿੱਚ ਜਾਣ ਸਾਰ ਡੇਢ ਅਗਲਾ ਮੁੱਲ ਇਹ ਕੱਟੀ ਦਾ ਕਰ, ਆਰਾਮ ਨਾਲ ਕਰਨਾ, ਪਰ ਨਹੀਂ ਆਪਾਂ ਨਹੀਂ ਕਰਨਾ।
ਹਾਂਜੀ ਹਾਂਜੀ ਹਾਂਜੀ। ਕਰਦਾ ਕਰਦਾ ਭਾਜੀ, ਕਰਦਾ ਕਰਦਾ।
ਛੋਟੀ ਕਮਾਈ ਆ, ਉਹਦੇ 'ਚ ਹੀ ਬਾਬੇ ਨਾਨਕ ਨੇ ਬੜੀ ਬਰਕਤ ਪਾਈ ਆ, ਕੋਈ ਟੈਨਸ਼ਨ ਵਾਲਾ ਕੰਮ ਨਹੀਂ।
ਬਿਲਕੁਲ। ਬਾਕੀ ਸਭ ਨੂੰ ਪਤਾ ਕੋਈ ਨਿਆਣਾ ਨਹੀਂ ਹੈ, ਰੋਜ਼ ਦੀ ਢਾਈ ਤਿੰਨ ਸੌ ਵੀਡੀਓ ਪੈਂਦੀ ਆ ਤੇ ਸਾਰਿਆਂ ਨੂੰ ਪਤਾ ਕਿੰਨਾ ਕੁ ਮੁੱਲ ਆ।
ਬੜੀ ਬਾਬੇ ਦੀ ਕਿਰਪਾ, ਸਤਿਗੁਰ ਦੀ ਕਿਰਪਾ। ਮੈਂ ਦੱਸਣਾ ਨਾ ਵੀ ਅਸੀਂ ਇਹਦੇ ਚੋਂ ਕਮਾਈ ਕਰਨੀ, ਇਹਨਾਂ ਦੋਵਾਂ ਚੋਂ ਕਮਾਈ ਕਰਕੇ ਦੇਣੀਆਂ ਨੇ।
ਹਾਂ, ਕਮਾਈ ਕਰਨੀ ਹੈ। ਹਾਂ ਬਿਲਕੁਲ।
ਤੇ ਅਠਾਨਵੇਂ ਅਠਾਨਵੇਂ ਇੱਕ ਇੱਕ ਵਾਸਤੇ ਆ ਜੀ, ਘੱਟ ਵੱਧ ਨਾ ਕੋਈ ਕਰੇ, ਛੋਟ ਕਰ ਦਾਂਗੇ।
ਹਾਂਜੀ, ਛੋੜ ਹੀ ਕਰਨੀ ਆ।
ਪਰ ਜੇ ਦੋਨੇ ਇਕੱਠੀਆਂ ਲੈਂਦਾ ਕੋਈ, ਉਹਦੇ ਲਈ ਛੋਟ ਆਪਣੇ ਹਿਸਾਬ ਨਾਲ ਮਰਜ਼ੀ ਨਾਲ ਅਸੀਂ ਖੁੱਲੀ ਕਰ ਦਾਂਗੇ, ਇਹ ਵੀ ਗੱਲ ਹੈਗੀ।
ਹਾਂਜੀ। ਆ ਜਾ ਆ ਲਓ, ਗਾਂ ਵੀ ਲੈਣ ਬਾਈ ਨੇ ਜਰਸੀ।
ਅੱਛਾ, ਇਹ ਘਰ ਰੱਖਣ ਵਾਸਤੇ ਤੋਹਫਾ ਚੰਗਾ ਜੇ।
ਹਾਂਜੀ ਹਾਂਜੀ।
ਇਹ ਨਾ ਪਰਸੋਂ ਸ਼ਾਮ ਦੀ ਸੂਈ ਹੈ, ਅੱਠ ਨੌ ਕਿਲੋ ਇਹਦੇ ਕੋਲ ਬੌਲਾ ਜੀ, ਅਜੇ ਦੁੱਧ ਇਹਨੇ ਦੇਣਾ ਬਾਰਾਂ ਕਿਲੋ।
ਤੋਰੋ, ਇਹ ਵੀ ਤੋਰੋ ਕਰਾ ਦੇ।
ਵੱਛੀ ਇਹਦਾ ਵੀ ਉਦਾਂ ਦਾ ਹੀ ਮੁੱਲ।
ਬਸ ਠੀਕ ਆ,
ਹਾਂ, ਇਹ ਨਹੀਂਗਾ ਵੀ ਮੁੱਲ ਕਰਤਾ ਗਾਂ ਲੈ ਲਈ, ਜੋ ਮਰਜ਼ੀ ਆਵੇ, ਹੁਣ ਇਹੋ ਰੇਟ ਚੱਲਿਆ ਕਰਨਾ।
ਇਹੀ ਰੇਟ ਚੱਲਣੇ ਹੁਣ।
ਹਾਂ,
ਰੇਟ ਤਾਂ ਬਾਈ ਜੀ ਅੱਗੇ ਤੁਹਾਡੇ ਬੜੇ ਘੱਟ ਸੀ।
ਜਰਸੀ ਜਰਸੀ ਹੈ, ਸਾਹੀਵਾਲ ਦਾ ਕ੍ਰਾਸ ਆ, ਥਣ ਤੇ ਚਵਾ ਲੱਗਿਆ ਵੀ ਕਿਤੇ ਕਾਹਨੂੰ, ਦੁੱਧ ਚਿੱਟਾ ਘਰ ਰੱਖਣ ਵਾਸਤੇ।
ਹਾਂ ਹੂੰ ਬਸ।
ਇਹ ਬਾਰਾਂ ਕਿਲੋ ਦੁੱਧ ਦਵੇ ਨਾ, ਸਮਝ ਲਓ ਇਹ ਮੱਝ ਲੈ ਲਈ।
ਹਾਂਜੀ, ਬਸ ਬਿਲਕੁਲ।
ਸਹੀ ਜਿਹੜੀ ਗੱਲ। ਫੈਟ ਇਹਦੀ ਨਾ ਮੈਂ ਸਵੇਰੇ ਅੱਜ ਦਿੱਤਾ ਦੁੱਧ ਉੱਥੇ ਭੇਜਿਆ ਤੇ ਚਾਰ ਸੱਤ ਆਈ।
ਹਾਂਜੀ, ਬਸ ਠੀਕ ਆ।
ਹਾਂ, ਇਹ ਮੱਝ ਦੇ ਬਰਾਬਰ ਵਾਲਾ ਕੰਮ ਹੈ ਜੀ।
ਹਾਂ, ਥਾਣੇ ਵੇਖ ਮੋਟਾ ਮੋਟਾ
ਬਹੁਤ ਥਣ ਵਧੀਆ ਲੱਗਾ, ਚਵਾ ਉਦੋਂ ਵੱਧਦੀ ਆ ਬਾਈ।
ਬਾਈ ਜੀ। ਫਿਰ ਬੋਲੋ।
ਇਹਦਾ ਮੁੱਲ ਬਾਈ ਜੀ ਉਦਾਂ ਅਸੀਂ ਪੈਂਤੀ ਪੂਤੀ ਕਰਦੇ ਆ, ਪਰ ਵੀਡੀਓ ਤੇ ਨਹੀਂ ਮੁੱਲ ਮੱਲ, ਬਸ ਛੋਟ ਕਰਾਂਗੇ ਅਠਾਈ ਹਜ਼ਾਰ।
ਹਾਂ, ਵੇਖ ਲਓ।
ਹੁਣ ਇਹ ਤੋਂ ਬਾਅਦ ਮੁਫਤ ਵੀ ਨਹੀਂ, ਇਹਦੇ ਤੋਂ ਵੱਧ ਪਾਲਣ ਦਾ ਖਰਚਾ ਵਾ, ਦਵੇ ਕੋਈ ਅਠਾਈ ਹਜ਼ਾਰ ਦੀ।
ਨਹੀਂ ਖਾ ਲੈ ਪਾਲਾ ਖਰਚਾ। ਵੇਖੋ ਹੁਣ ਮੇਰਾ ਆਪ ਬਣਾਣਾ ਬਾਈ ਜੀ, ਇਹ ਝੋਟੇ ਕੁਛ ਨਹੀਂ ਮੁੱਲ ਜੀ
ਹਾਂ, ਮੁੱਲ ਨਹੀਂ ਨਾ ਕਰਕੇ ਦੇਣੀ, ਸਿਰਫ ਇਹ ਆ ਆਉਣ ਵਾਲੇ ਸਮੇਂ 'ਚ ਕਹਿਣ ਦੇ ਨਾ ਹੁਣ ਮਾਲ ਘਟ ਗਿਆ, ਮਾਲ ਹੈ ਵੀ ਘੱਟ, ਪਰ ਵੇਖਿਓ ਜੀ ਹੁਣ ਢੇਰ ਲਾ ਦਾਂਗੇ।
ਹੈਗਾ ਘਾਟਾ। ਹੂੰ ਇੱਥੇ ਖੜਾ ਛੱਡ ਐ ਵੇਖੀ।
ਹਾਂ, ਹੁਣ ਢੇਰ ਲਾ ਕੇ ਦਿਆਂਗੇ। ਕੁਝ ਗੱਲਾਂ ਨੇ ਹੁਣ ਮਤਲਬ ਵੀ ਮਨ ਚ ਮਨ ਨੂੰ ਹੁੰਦੀਆਂ ਨੇ ਵੀ ਯਾਰ ਨਹੀਂ ਯਾਰ ਹਨਾ, ਅਸੀਂ ਚੁੱਪ ਕੀਤੇ ਸੀ ਤੇ ਲੋਕ ਕਹਿੰਦੇ ਵੀ ਸ਼ਾਇਦ ਵੈਸੇ ਹੀ ਚੁੱਪ ਕਰ ਗਏ ਵੀ ਯਾਰ ਬਸ ਬਸ ਬੜੀ ਬਾਬੇ ਨਾਨਕ ਦੀ ਕਿਰਪਾ ਹੈ।
ਹਾਂ, ਬਦਲਾ ਬਦਲਾ ਹੋ ਗਿਆ। ਨਹੀਂ ਚਲੋ ਕੋਈ ਹਾਂ, ਇਹ ਸਾਡੇ ਕੋਲ ਕਿਹੜਾ ਪੈਸੇ ਆਣੀ ਕਹਿੰਦੇ ਬਾਈ ਜੀ। ਆ ਆ ਬੜੀ ਮਿਹਰ ਆ।
ਸੰਦੀਪ, ਇੱਕ ਹੋਰ ਗੱਲ ਆ, ਸਾਡੇ ਕੋਲ ਦੋ ਚੀਜ਼ਾਂ ਨੇ, ਪੈਸੇ ਤਾਂ ਉਹਦੀ ਦਾਤ ਆ, ਦੂਜੀ ਚੀਜ਼ ਸਾਡੇ ਕੋਲ ਮੇਨ ਆ, ਉਹ ਇੱਜ਼ਤ ਆ, ਵਿਹਾਰ ਆ ਸਾਡੇ ਕੋਲ।
ਹਾਂਜੀ ਹਾਂਜੀ ਹਾਂਜੀ। ਮੇਨ ਇਹ ਜਿਹਦਾ ਵਿਹਾਰ ਆ, ਵਿਹਾਰ
ਮੈਨੂੰ ਇਹ ਆ, ਮੇਰੀ ਕਿਤੇ ਮੈਂ ਖਲੋਤਾ ਹੋਵਾਂ, ਮੈਨੂੰ ਕਦੀ ਇਹ ਨਹੀਂ ਕਿਸੇ ਨੇ ਕਿਹਾ ਵੀ ਆਪਾਂ ਆਸ ਬੰਦੇ ਕੋਲ ਪਾਸਾ ਕਰ ਲਈਏ, ਇਹਨੂੰ ਪਸ਼ੂ ਨਾ ਦਈਏ ਕਿਉਂਕਿ ਆਧਾਰ ਵਾਲਾ।
ਧਾਰ ਵਾਲਾ ਲੈ ਕੇ ਜਾਂਦੇ।
ਬਾਹੋਂ ਫੜ ਕੇ ਸਾਨੂੰ ਲੈ ਕੇ ਜਾਂਦੇ ਆ ਵੀ ਬਾਈ ਨਹੀਂ ਯਾਰ, ਆਹ ਤੇਰੇ ਵਾਲੀ ਆ, ਵੇਖ ਭਲਾ ਤੇਰੇ ਵਾਸਤੇ ਲਈ, ਵੇਖੀ ਭਲਾ ਚੰਗੀ ਆ, ਜੇ ਲੈਣੀ ਆ ਤਾਂ ਲੈ ਜਾ।
ਗੱਲ ਸਹੀ ਹੈ ਭਾਜੀ,
ਇਸ ਤਰੀਕੇ ਨਾਲ ਸੌਦੇ ਤੇ ਤੇ ਉਹਦੀ ਕਿਰਪਾ ਬਾਬੇ ਨਾਨਕ ਦੀ।
ਬੁਲਾਉਂਦੇ ਭਾਈ ਜੀ, ਵਿਹਾਰ ਬਣਾਇਆ ਉਹਦੀ ਕਿਰਪਾ ਬਾ
ਤੇ ਬਾਕੀ ਇੱਦਾਂ ਜੀ, ਪਿੰਡ ਮਾਲੀਆ ਤੇ ਜ਼ਿਲ੍ਹਾ ਗੁਰਦਾਸਪੁਰ ਜੇ। ਹਰ ਵਾਰੀ ਇੱਕੋ ਹੀ ਗੱਲ ਆਉਂਦੀ ਹੈ ਵੀ ਜ਼ਿਲ੍ਹਾ ਕਿਹੜਾ, ਤੇ ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਨੇੜੇ ਆ, ਵੈਸੇ ਗੁਰਦਾਸਪੁਰ ਵੀ ਚੱਲਦੀ ਆ, ਬਟਾਲਾ ਵੀ ਚੱਲਦੀ ਆ, ਸਾਨੂੰ ਦੋਨੇ ਪਾਸੇ ਸੈਂਟਰ ਜੇ ਅਸੀਂ ਪੈਂਦੇ ਆ, ਨਜ਼ਦੀਕ ਮਿਰਜੇ ਦੀਆਂ ਕਾਦੀਆਂ ਨੇ।
ਗੁਰਦਾ। ਹਾਂਜੀ ਹਾਂਜੀ,
ਜਿੰਨੇ ਵੀ ਆਉਣਾ ਫੋਨ ਨੰਬਰ ਕਰਕੇ ਉੱਤੇ ਆ ਜਾਓ।
ਠੀਕ ਹੈ ਜੀ। ਫਿਰ ਤੇ ਵੀ ਕਰ ਦੋ ਫਿਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਟਾਈਮ ਤੇ ਚੱਕ ਰਹੇ ਮੇਰੇ ਵੀਰ।
ਹਾਂਜੀ, ਲਾਈਕ ਕਮੈਂਟ ਕਰਿਆ ਕਰੋ ਜੀ। ਹਾਂਜੀ, ਚਲੋ ਸਤਿ ਸ਼੍ਰੀ ਅਕਾਲ।
ਬਸ ਓਕੇ ਆ, ਸਤਿ ਸ਼੍ਰੀ ਅਕਾਲ।